ਆਏ ਦਿਨ ਸੁਰਖੀਆਂ ਵਿੱਚ ਰਹਿਣ ਵਾਲੀ Bathinda ਦੇ ਕਸਬਾ ਤਲਵੰਡੀ ਸਾਬੋ ਵਿਖੇ ਮੌਜੂਦ ਗੁਰੂ ਕਾਸ਼ੀ ਯੂਨੀਵਰਸਿਟੀ ਵਿੱਚ ਇੱਕ ਵਾਰ ਫੇਰ ਗੋਲੀ ਚੱਲਣ ਦਾ ਮਾਮਲਾ ਸਾਹਮਣੇ ਆਇਆ ਹੈ। ਇਸ ਗੋਲੀकांਡ ਵਿੱਚ ਜ਼ਖਮੀ ਹੋਏ ਨੌਜਵਾਨਾਂ ਦੇ ਬਿਆਨਾਂ ਦੇ ਆਧਾਰ ਤੇ ਪੁਲਿਸ ਨੇ ਅੱਧਾ ਦਰਜਨ ਲੋਕਾਂ ਖਿਲਾਫ ਵੱਖ-ਵੱਖ ਧਾਰਾਵਾਂ ਤਹਿਤ ਮਾਮਲਾ ਦਰਜ ਕਰ ਲਿਆ ਹੈ। ਇਸ ਘਟਨਾ ਵਿੱਚ ਜ਼ਖਮੀ ਹੋਏ ਗੁਰਪ੍ਰੀਤ ਸਿੰਘ ਅਤੇ ਮੰਗੂ ਸਿੰਘ ਨੇ ਦੱਸਿਆ ਕਿ ਉਹ ਗੁਰੂ ਕਾਸ਼ੀ ਯੂਨੀਵਰਸਿਟੀ ਵਿੱਚ ਹੋਟਲ ਦੇ ਕਾਰਡ ਵੰਡਣ ਲਈ ਗਏ ਸਨ। ਇਸ ਦੌਰਾਨ ਹੀ 50 ਤੋਂ 60 ਨੌਜਵਾਨ ਉੱਥੇ ਆਏ ਅਤੇ ਸਾਡੇ ਤੇ ਹਮਲਾ ਕਰ ਦਿੱਤਾ ਅਤੇ ਇਸ ਦੌਰਾਨ ਗੋਲੀ ਵੀ ਚਲਾਈ ਗਈ ਜੋ ਧਰਤੀ ਤੇ ਲੱਗੀ ਅਤੇ ਹਮਲਾਵਰ ਵੱਲੋਂ ਉਹਨਾਂ ਤੇ ਰਾੜਾ ਨਾਲ ਹਮਲਾ ਕੀਤਾ ਗਿਆ।
ਹੋਇਆ ਕੁਛ ਨਹੀਂ ਜੀ, ਮੈਂ ਯੂਨੀਵਰਸਿਟੀ ਗਿਆ ਸੀ, ਗੁਰੂ ਕਾਸ਼ੀ ਯੂਨੀਵਰਸਿਟੀ ਆਪਣਾ ਹੋਟਲ ਹੈ ਜੀ, ਉਹਦੀ ਇਨਵੀਟੇਸ਼ਨ ਕਾਰਡ ਵੰਡਣ ਗਿਆ ਸੀ।
ਹੂੰ ਹੂੰ
ਅਤੇ ਉੱਥੇ ਜੀ ਸਾਡੀ ਮੇਰੇ ਭਰਾ ਨਾਲ ਪਹਿਲਾਂ ਦੀ ਕੋਈ ਬਹਿਸਬਾਜ਼ੀ ਸੀਗੀ ਅਤੇ ਮੇਰੀ ਇਹਨਾਂ ਨਾਲ ਕੋਈ ਗੱਲਬਾਤ ਨਹੀਂ ਸੀ।
ਹੂੰ ਹੂੰ ਹੂੰ
ਅਤੇ ਉਹ ਜੀ ਮੈਂ ਅੱਜ ਯੂਨੀਵਰਸਿਟੀ ਗਿਆ ਤਾਂ ਉਹ ਅੰਦਰ ਆਏ ਸਿਕਿਉਰਿਟੀ ਨਾਲ ਉਹਨਾਂ ਦੇ, ਉਹਨਾਂ ਨੇ ਗੇਟ ਖੋਲ੍ਹਿਆ, ਗੱਡੀ ਟਪਾਈ ਅੰਦਰ। ਉਹਨਾਂ ਕੋਲੇ ਜੀ ਕਿਰਪਾਨਾਂ, ਗੜਾਸੇ, ਰਾੜਾਂ, ਪਿਸਟਲ ਸੀਗੇ ਦੋ ਤਿੰਨ। ਅਤੇ ਉਹਨਾਂ ਨੇ ਜੀ ਮੇਰੇ ਆ ਕੇ ਮੈਨੂੰ ਲੱਗ ਗਏ ਕੁੱਟਣ, ਸਿਰ 'ਚ ਮਾਰਿਆ ਜੀ ਮੇਰੇ ਅਤੇ ਮੇਰੀਆਂ ਲੱਤਾਂ ਬਾਹਾਂ 'ਤੇ ਗੁੱਝੀਆਂ ਸੱਟਾਂ ਮਾਰੀਆਂ ਜੀ ਬਹੁਤ ਜ਼ਿਆਦਾ ਅਤੇ ਸਿਰ 'ਚ ਮੇਰੇ ਟਾਂਕੇ ਲੱਗੇ ਆ ਜੀ 9। ਉਦੋਂ ਬਾਅਦ 'ਚ ਜੀ ਉਹਨਾਂ ਨੇ ਫਾਇਰਿੰਗ ਕੀਤੀ ਆ। ਉਹ ਜੀ ਬਸ ਬਚਤ ਰਹਿ ਗਈ, ਕੋਲ ਦੀ ਲੰਘ ਗਈ। ਉਹ ਮੇਰਾ ਭਰਾ ਹੈਗਾ ਜੀ ਛੋਟਾ, ਅਤੇ ਬਸ ਉਹਦੇ ਵੱਜਦੀ ਵੱਜਦੀ ਮੋਢੇ ਕੋਲ ਦੀ ਲੰਘ ਗਈ ਅਤੇ ਬਸ ਇੱਦਾਂ ਹੀ ਫਿਰ ਝਗੜੀ ਗਏ ਜੀ, ਆਹੀ ਕੁਛ ਚੱਲੀ ਗਿਆ।
ਅਸੀਂ ਕਾਰਡ ਵੰਡੀ ਜਾਂਦੇ ਸੀਗੇ ਜੀ, ਅਸੀਂ ਮੈਦਾਨ 'ਚ ਸੀਗੇ, ਗਰਾਊਂਡ 'ਚ ਉੱਧਰ, ਅਤੇ ਉਹ ਸਾਰੇ ਜਣੇ ਆਏ ਜੀ।
ਹੂੰ ਹੂੰ
ਉਹਨਾਂ ਨੇ ਗੱਡੀ ਐਂਟਰ ਕਰਾਈ ਸਿਕਿਉਰਟੀ ਵਾਲਿਆਂ ਨੇ ਵਿੱਚ, ਅਤੇ 50-60 ਜਾਣੇ ਸੀਗੇ ਜੀ ਗੱਡੀ ਵਿੱਚ, ਕਿਰਪਾਨਾਂ ਗੰਡਾਸੇ ਸੀਗੇ ਜੀ ਉਹਨਾਂ ਕੋਲੇ, ਅਤੇ ਉਹਨਾਂ ਕੋਲੇ ਦੋ ਤਿੰਨ ਅਸਲੇ ਸੀਗੇ ਜੀ।
ਹੂੰ
ਉਹਨਾਂ ਨੇ ਜੀ ਆਉਣ ਸਾਰ ਉਹਨਾਂ ਨੇ ਇਹਦੇ 'ਤੇ ਉਹ ਕਰਤਾ ਜੀ, ਸਾਰੇ ਜਣੇ ਇਹਨੂੰ ਲੌਂਕ ਗਏ ਜੀ। ਅਸੀਂ ਛੁਡਵਾਉਣ ਲੱਗ ਗਏ, ਇਹਦੇ ਸਿਰ 'ਚ ਰਾੜਾਂ ਰੂੜਾਂ ਮਾਰੀਆਂ ਜੀ, ਇਹ ਡਿੱਗ ਪਿਆ, ਮੈਂ ਇਹਦੇ ਉੱਤੇ ਹੋ ਗਿਆ ਜੀ, ਇਹਨੂੰ ਮੈਂ ਖੜ੍ਹਾ ਕਰਿਆ। ਜਦੋਂ ਉਹ ਜਿਹੜਾ ਮੇਨ ਮੁੰਡਾ ਸੀਗਾ ਜੀ, ਅਤੇ ਉਹਨੂੰ ਮੈਂ ਧੱਕਾ ਮਾਰ ਕੇ ਮੈਂ ਉਹਨੂੰ ਛੁਡਾਉਣ ਲੱਗ ਗਿਆ, ਪਰੇ ਹੋ ਜਾ। ਉਹਨੇ ਜੀ ਅਸਲਾ ਲੋਡ ਕਰਕੇ ਮੇਰੇ ਕੰਨੀ ਨੂੰ ਮਾਰਿਆ ਜੀ। ਉਹ ਵੈਸੇ ਮੇਰੀ ਟਾਈਮ 'ਤੇ ਮੈਂ ਥੋੜ੍ਹਾ ਜਿਹਾ ਇੱਧਰ ਹੋ ਗਿਆ ਜੀ, ਉਹ ਮੇਰੇ ਕੋਲ ਦੀ ਲੰਘ ਗਿਆ ਜੀ ਫਾਇਰ ਜਮਾਂ।
ਹੂੰ।
ਅਤੇ ਮੁੜ ਕੇ ਉਹਨਾਂ ਨੇ ਅਸੀਂ ਆਪਦੀ ਉੱਥੋਂ ਅਸੀਂ ਭੱਜ ਲਈ ਫਿਰ।
ਅੱਛਾ, ਕਿੰਨੇ ਕੁ ਜਣੇ ਸੀ ਉਹ ਮੁੰਡੇ ਸੀ?
ਉਹ 50-60 ਜਾਣੇ ਸੀਗੇ ਜੀ।
ਅੱਛਾ, ਪਹਿਲਾਂ ਵੀ ਕੋਈ ਲੜਾਈ ਲੜੂਈ ਰਹੀ ਤੁਹਾਡੇ ਨਾਲ ਉਹਨਾਂ ਨਾਲ?
ਨਾ ਨਾ ਜੀ, ਪਹਿਲਾਂ ਨਹੀਂ ਜੀ।
ਅੱਛਾ, ਤੁਸੀਂ ਜਾਣਦੇ ਹੋ ਉਹਨਾਂ ਨੂੰ ਹੁਣ ਉੱਥੇ?
ਹਾਂਜੀ ਹਾਂਜੀ, ਊਂ ਜਾਣਦੇ ਜੀ।
ਅੱਛਾ, ਕਾਲਜ ਵਾਲਿਆਂ ਨੇ ਰੋਕਿਆ ਨਹੀਂ ਉੱਥੇ, ਕਾਲਜ ਦੇ ਸਟਾਫ ਨੇ?
ਕੋਈ ਨਹੀਂ ਜੀ, ਜਦੋਂ ਸਾਡੇ ਨਾਲ ਹੁਣ ਯੂਨੀਵਰਸਿਟੀ 'ਚ ਜਦੋਂ ਫਾਇਰਿੰਗ ਹੋ ਜੇ, ਉਹਨਾਂ ਰੋਕਣ ਦਾ ਹੱਕ ਹੈਗਾ ਜੀ। ਉਹ ਸਾਡੇ 'ਤੇ ਫਾਇਰਿੰਗ ਕਰਕੇ ਜਦੋਂ ਅਸੀਂ ਆਪਦੀ ਭੱਜ ਕੇ ਜਾਨ ਬਚਾਈ ਹੈ ਜੀ, ਉਹਨਾਂ ਨੇ ਗੱਡੀ ਚੱਕੀ ਆਪਦੀ, ਐਂ ਅਸਲੇ ਰੱਖੇ, ਦੋ ਤਿੰਨ ਅਸਲੇ ਸੀਗੇ ਜੀ ਉਹਨਾਂ ਕੋਲੇ, ਅਤੇ ਉਹਨਾਂ ਨੇ ਗੱਡੀ ਲਿਆ ਕੇ ਉਹਨਾਂ ਨੇ ਸਿਕਿਉਰਿਟੀ ਵਾਲਿਆਂ ਨੇ ਮੂਹਰੇ ਨਾਲ ਦੀ ਨਾਲ ਗੇਟ ਖੋਲ੍ਹਤਾ ਜੀ, ਉਹ ਇੰਨੇ 'ਚ ਫਰਾਰ ਹੋ ਗਏ।
ਉਧਰ ਦੂਸਰੇ ਪਾਸੇ ਇਸ ਘਟਨਾ ਦੇ ਵਾਪਰਨ ਤੋਂ ਬਾਅਦ ਪੁਲਿਸ ਵੱਲੋਂ ਜ਼ਖਮੀ ਹੋਏ ਨੌਜਵਾਨਾਂ ਦੇ ਬਿਆਨਾਂ ਦੇ ਆਧਾਰ ਤੇ ਅੱਧਾ ਦਰਜਨ ਨੌਜਵਾਨਾਂ ਖਿਲਾਫ ਵੱਖ-ਵੱਖ ਧਾਰਾਵਾਂ ਤਹਿਤ ਮਾਮਲਾ ਦਰਜ ਕਰ ਲਿਆ ਗਿਆ ਹੈ। ਜਾਣਕਾਰੀ ਦਿੰਦੇ ਹੋਏ ਡੀਐਸਪੀ ਤਲਵੰਡੀ ਸਾਬੋ ਰਾਜੇਸ਼ ਸਨੇਹੀ ਨੇ ਦੱਸਿਆ ਕਿ ਜ਼ਖਮੀ ਨੌਜਵਾਨਾਂ ਦੇ ਬਿਆਨਾਂ ਦੇ ਆਧਾਰ ਤੇ ਵੱਖ-ਵੱਖ ਧਾਰਾਵਾਂ ਤਹਿਤ ਮਾਮਲਾ ਦਰਜ ਕਰ ਲਿਆ ਗਿਆ ਹੈ ਅਤੇ ਇਸ ਮਾਮਲੇ ਵਿੱਚ ਵਰਤੇ ਗਏ ਅਸਲੇ ਅਤੇ ਦੋਸ਼ੀਆਂ ਨੂੰ ਗ੍ਰਿਫਤਾਰ ਕਰਨ ਲਈ ਪੁਲਿਸ ਵੱਲੋਂ ਛਾਪੇਮਾਰੀ ਕੀਤੀ ਜਾ ਰਹੀ ਹੈ।
ਸਵੇਰੇ ਕਰੀਬ 11, 11:30 ਵਜੇ University ਇੱਕ ਕੋਈ ਝਗੜਾ ਹੋਇਆ ਸੀਗਾ, ਜਿਹਦੇ ਸਬੰਧ ਦੇ ਵਿੱਚ ਕੱਲ ਅਸੀਂ 31/1/25 ਨੂੰ ਇੱਕ ਮੁਕੱਦਮਾ ਜਿਹੜਾ ਹੈਗਾ ਇਹ 21/25 ਜਿਹੜਾ ਹੈਗਾ ਦਰਜ ਰਜਿਸਟਰ ਕੀਤਾ ਹੈਗਾ ਥਾਣਾ ਤਲਵੰਡੀ ਵਿਖੇ, ਜਿਹਦੇ ਵਿੱਚ ਜਿਹੜਾ ਹੈਗਾ ਮਦਈ ਜਿਹੜਾ ਹੈਗਾ ਗੁਰਪ੍ਰੀਤ ਸਿੰਘ ਸਨ of Jaggi Singh, ਜਿਹੜਾ ਕਿ ਫਤਿਹਗੜ੍ਹ ਨੌਬਾਦ ਦਾ ਰਹਿਣ ਵਾਲਾ ਹੈ, ਇਹਨੇ ਆਪਣੇ ਬਿਆਨ ਤਹਿਰੀਰ ਕਰਾਏ ਆ ਕਿ ਮਿਤੀ 29/1/25 ਨੂੰ ਇਹ ਜਿਹੜਾ ਹੋਟਲ ਡ੍ਰੀਮਲੈਂਡ ਦੀ ਮਸ਼ਹੂਰੀ ਦੇ ਸਬੰਧ ਦੇ ਵਿੱਚ ਉੱਥੇ University ਸਟੂਡੈਂਟਸ ਨੂੰ ਕਾਰਡ ਵੰਡਣ ਗਿਆ ਸੀਗਾ, ਜਿੱਥੇ ਉਹ ਜਿਹੜਾ ਹੈਗਾ ਇਹਦੇ ਤੇ ਆ ਕੇ ਇਹਦੇ ਜਿਹੜੀ ਵਿਰੋਧੀ ਪਾਰਟੀ ਵਾਲੇ ਹੈਗੇ ਆ, ਪੰਜ ਨੌਜਵਾਨ ਉੱਥੇ ਆਏ ਗੱਡੀ ਦੇ ਵਿੱਚ ਤੇ ਨਾਲ ਉਹਨਾਂ ਦੇ ਅਨਨੋਨ ਸੀ ਤੇ ਇਹਨਾਂ ਨੇ ਆ ਕੇ ਇਹਦੇ ਤੇ ਹਮਲਾ ਕਰ ਦਿੱਤਾ ਤੇ ਫਾਇਰ ਕੀਤੇ, ਤੇ ਜਿਹਦੇ ਸਬੰਧ ਦੇ ਵਿੱਚ ਅਸੀਂ ਇਹ ਮੁਕੱਦਮਾ ਜਿਹੜਾ ਹੈਗਾ ਦਰਜ ਰਜਿਸਟਰ ਕੀਤਾ ਹੈ ਤੇ ਦੋਸ਼ੀਆਂ ਤੇ ਅਸੀਂ ਜਿਹੜੀਆਂ ਰੇਡਾਂ ਕਰ ਰਹੇ ਹਾਂ ਤੇ ਛੇਤੀ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ।
ਕੀ ਵਜ੍ਹਾ ਰੰਜਿਸ਼ ਕੀ?
ਵਜ੍ਹਾ ਰੰਜਿਸ਼ ਹਾਲੇ ਦੇਖੋ ਜਦੋਂ ਤੱਕ ਦੋਸ਼ੀ ਅਰੈਸਟ ਨਹੀਂ ਹੁੰਦੇ ਹੈਗੇ, ਇਹ ਨਹੀਂ ਪਤਾ ਲੱਗਦਾ ਹੈਗਾ ਤੇ ਐਗਜ਼ੈਕਟ ਜਿਹੜਾ ਹੈਗਾ। ਵੈਸੇ ਇਹਨਾਂ ਨੇ ਇਹੀ ਕਿਹਾ ਹੈਗਾ ਵੀ ਜਿਹੜੀ ਸਾਡੀ ਉੱਥੇ ਮੈਂ ਗਿਆ ਸੀਗਾ ਤੇ ਉੱਥੇ ਆ ਕੇ ਇਹਨਾਂ ਨੇ ਅਚਾਨਕ ਮੇਰੇ ਤੇ ਅਟੈਕ ਕਰ ਦਿੱਤਾ।
ਕੋਈ ਅਰੈਸਟ ਕੀਤੀ ਗਈ?
ਨਹੀਂ, ਹਾਲੇ ਰੇਡਾਂ ਕਰ ਰਹੇ ਹਾਂ ਤੇ ਛੇਤੀ ਅਰੈਸਟ ਕਰ।
ਦੱਸ ਦਿੰਦੇ ਹਾਂ ਕਿ ਇਸ ਹਮਲੇ ਵਿੱਚ ਗੰਭੀਰ ਜ਼ਖਮੀਆਂ ਦਾ ਇਲਾਜ ਸਰਕਾਰੀ ਹਸਪਤਾਲ Bathinda ਵਿਖੇ ਚੱਲ ਰਿਹਾ ਹੈ। ਉਹਨਾਂ ਪੁਲਿਸ ਪ੍ਰਸ਼ਾਸਨ ਤੋਂ ਇਨਸਾਫ ਦੀ ਮੰਗ ਕਰਦੇ ਹੋਏ ਦੋਸ਼ੀਆਂ ਖਿਲਾਫ ਸਖਤ ਕਾਰਵਾਈ ਕਰਨ ਦੀ ਮੰਗ ਕੀਤੀ ਹੈ। Jagbani ਟੀਵੀ ਲਈ Bathinda ਤੋਂ ਅਮਨਦੀਪ ਖੋਸਲਾ ਦੀ ਰਿਪੋਰਟ।